ਨਾਲ ਸੁਣ ਲਿਓ। ਅਸੀਂ ਪੰਜਾਬ ਦੇ ਵਿੱਚ ਭਾਈਚਾਰਾ ਬਣਾਉਣਾ ਚਾਹੁੰਦੇ ਆ, ਪਰ ਜਿਹੜੀ ਤੁਹਾਡੀ ਬਾਣੀ ਆ ਨਾ, ਇਹ ਬਾਣੀ ਅੱਜ ਤੋਂ 600 ਸਾਲ ਪਹਿਲਾਂ ਬ੍ਰਾਹਮਣ ਘੜਦਾ ਸੀ। ਬ੍ਰਾਹਮਣ ਯਾਦ ਰੱਖਿਓ, ਮੈਂ ਕਿਸੇ ਜਾਤ ਨੂੰ ਨਹੀਂ ਕਹਿ ਰਿਹਾ, ਮੈਂ ਕਿਸੇ ਧਰਮ ਨੂੰ ਨਹੀਂ ਕਹਿ ਰਿਹਾ, ਕਿਉਂਕਿ ਉਸ ਧਰਮ ਦਾ ਬੰਦਾ ਜਿਹੜਾ ਸੀ, ਜਿਹੜਾ ਬ੍ਰਾਹਮਣ ਸੀ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੈਠੇ ਹੋਏ ਬ੍ਰਾਹਮਣ ਆ। ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਉਸ ਬ੍ਰਾਹਮਣ ਦੀ ਗੱਲ ਕਰ ਰਿਹਾ ਜਿਹੜਾ, ਸੁਣੋ ਧਿਆਨ ਦੇ ਨਾਲ, ਜਿਸ ਵੇਲੇ ਆਪਣੇ ਦੇਵੀ ਦੇਵਤੇ ਥੋਪ ਕੇ ਗਰੀਬਾਂ ਦੇ ਉੱਤੇ ਕਹਿੰਦਾ ਸੀ, ਤੁਸੀਂ ਆਹ ਦਾਨ ਨਹੀਂ ਕੀਤਾ, ਆਹ ਦਾਨ ਨਹੀਂ ਕੀਤਾ, ਆਹ ਦਾਨ ਨਹੀਂ ਕੀਤਾ। ਅੱਛਾ, ਗਰੀਬਾਂ ਕੋਲੋਂ ਦਾਨ ਲੈਂਦਾ ਸੀ, ਸੁਣਿਓ ਧਿਆਨ ਦੇ ਨਾਲ, ਗਰੀਬਾਂ ਕੋਲੋਂ ਦਾਨ ਲੈਂਦਾ ਸੀ, ਉਹ ਦਾਨ ਆਪ ਨਹੀਂ ਫੜਦਾ ਸੀ, ਗਰੀਬ ਨੂੰ ਕਹਿੰਦਾ ਸੀ ਫਲਾਨੀ ਜਗ੍ਹਾ ਜਾ ਕੇ ਰੱਖ ਆਓ। ਗਰੀਬ ਦਾਨ ਰੱਖ ਆਉਂਦਾ ਸੀ। ਤੇ ਇੱਕ ਗਰੀਬ ਕੋਲੋਂ ਦਾਨ ਰੱਖਿਆ ਨਹੀਂ ਗਿਆ ਤੇ ਗਰੀਬ ਨੂੰ ਆ ਕੇ ਕਹਿੰਦਾ ਵੀ ਮੈਂ ਤੈਨੂੰ ਕਹਿ ਕੇ ਗਿਆ ਸੀ ਵੀ ਆਹ ਤੂੰ ਕਰਨਾ ਆ, ਕਿਉਂ ਨਹੀਂ ਕੀਤਾ? ਗਰੀਬ ਕਹਿੰਦਾ ਜੀ ਮੇਰੇ ਕੋਲ ਪੈਸੇ ਨਹੀਂ ਹੈਗੇ, ਮੇਰੇ ਕੋਲ ਹੋਇਆ ਨਹੀਂ। ਕਹਿੰਦਾ ਫਿਰ ਤੇਰੇ ਕਰਮ ਕਿੱਦਾਂ ਕੱਟੇ ਜਾਣਗੇ? ਪਿੱਛੇ ਆਉਂਦੇ ਸੀ ਕਬੀਰ ਸਾਹਿਬ, ਕਬੀਰ ਸਾਹਿਬ ਆਉਂਦੇ ਸੀ। ਕਬੀਰ ਸਾਹਿਬ ਨੇ ਪੁੱਛਿਆ, ਕੀ ਗੱਲ ਹੋਈ ਆ, ਇਹਨੂੰ ਕਾਹਤੋਂ ਤੰਗ ਕਰਦਾ ਆ? ਕਹਿੰਦਾ ਜੀ ਮੈਂ ਇਹਨੂੰ ਕਿਹਾ ਸੀ, ਇਹਨੇ ਮੈਨੂੰ ਪੁੱਛਿਆ ਸੀ ਵੀ ਸਾਡੇ ਕਰਮ ਕਿੱਦਾਂ ਕੱਟੇ ਜਾਣਗੇ, ਅਸੀਂ ਕਿੱਦਾਂ ਹੋ ਸਕਦੇ ਆਂ ਵੱਡੇ, ਕਿੱਦਾਂ ਹੋ ਸਕਦੇ ਆਂ ਅਸੀਂ, ਕਹਿਣ ਦਾ ਮਤਲਬ ਪੜ੍ਹਾਈ ਕਿੱਦਾਂ ਕਰ ਸਕਦੇ ਆਂ। ਕਬੀਰ ਸਾਹਿਬ ਕਹਿੰਦੇ ਆ ਵੀ ਤੁਸੀਂ ਪੁੱਛਿਆ ਸੀ? ਕਹਿੰਦੇ ਹਾਂਜੀ। ਕਹਿੰਦੇ ਕੀ ਦੱਸਿਆ ਸੀ? ਕਹਿੰਦੇ ਇਹਨਾਂ ਨੇ ਕਿਹਾ ਸੀ ਫਲਾਨੀ ਫਲਾਨੀ ਚੀਜ਼ ਦਾਨ ਕਰ ਆਓ ਫਲਾਨੀ ਜਗ੍ਹਾ, ਵੀ ਸਾਡੇ ਕੋਲ ਜਾ ਨਹੀਂ ਹੋਇਆ ਤੇ ਇਸ ਕਰਕੇ ਮੈਨੂੰ ਕਹਿੰਦਾ ਵੀ ਕਿਉਂ ਨਹੀਂ ਕਰਕੇ ਆਏ ਤੁਸੀਂ? ਕਬੀਰ ਸਾਹਿਬ ਕਹਿੰਦੇ ਸੁਣ, ਕਬੀਰ ਸਾਹਿਬ ਬ੍ਰਾਹਮਣ ਨੂੰ ਜਵਾਬ ਕੀ ਦਿੰਦੇ ਆ, ਧਿਆਨ ਨਾਲ ਸੁਣਿਓ। ਜਿਹੜੀ ਨੀਤੀ ਘੜ ਕੇ ਆਪਣੇ ਲੋਕਾਂ ਨੂੰ ਖੁਸ਼ ਕਰਦੇ ਸੀ, ਆਪਣੇ ਲੋਕਾਂ ਨੂੰ ਕੀ ਕਰਦੇ ਸੀ? ਖੁਸ਼ ਕਰਦੇ ਸੀ। ਜਿਹੜੇ ਉਹ ਲੋਕ ਸੀ, ਫਿਰ ਕਬੀਰ ਸਾਹਿਬ ਜਵਾਬ ਕੀ ਦਿੰਦੇ ਆ? ਕਬੀਰ ਸਾਹਿਬ ਉਹਨੂੰ ਸਵਾਲ ਕਰਦੇ ਆ, ਕਬੀਰ, ਬ੍ਰਾਹਮਣ ਸੁਣ, ਧਿਆਨ ਕਰ ਮੇਰੇ ਵੱਲ। ਨੀਤੀ ਘੜ ਕੇ ਗੱਲ ਕੀਤੀ ਆ, ਯਾਦ ਰੱਖਿਓ, ਅਸੀਂ ਹੁਣ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਆ, ਸਾਨੂੰ ਪਤਾ ਉਹਦੇ ਵਿੱਚ ਕੀ ਲਿਖਿਆ ਆ। ਕਬੀਰ ਸਾਹਿਬ ਬ੍ਰਾਹਮਣ ਨੂੰ ਕਹਿੰਦੇ ਆ, ਕਬੀਰ, ਦੀਨ ਗਰੀਬੀ ਆਪਣੀ, ਮੇਰੀ ਗਰੀਬੀ ਵੀ ਆਪਣੀ ਤਾਂ ਮੇਰਾ ਦੀਨ ਵੀ ਆਪਣਾ। ਜੇ ਬ੍ਰਾਹਮਣ ਤੂੰ ਇਹਦੀ ਗਰੀਬੀ ਕੱਟਣ ਨੂੰ ਤਿਆਰ ਆ? ਸਵਾਲ ਕਰ ਦਿੱਤਾ ਬ੍ਰਾਹਮਣ ਨੂੰ ਕਬੀਰ ਸਾਹਿਬ ਨੇ, ਮੇਰੇ ਸਾਹਮਣੇ ਇਹਨੂੰ ਕੀ ਕਰ, ਇਹਦੇ ਘਰ ਲਿਆ ਕੇ ਮਾਇਆ ਸੁੱਟ, ਇਹਦੇ ਘਰ ਲਿਆ ਕੇ ਹਰ ਇੱਕ ਚੀਜ਼ ਦੇ ਇਹਨੂੰ, ਜੋ ਇਹਨੂੰ ਚਾਹੀਦੀ ਆ, ਹਰ ਇੱਕ ਚੀਜ਼ ਦੇ, ਫੇਰ ਮੈਂ ਤੈਨੂੰ ਦੱਸਦਾ ਵੀ ਜੋ ਤੂੰ ਕਹੂੰਗਾ ਫੇਰ ਮੰਨੂਗਾ ਇਹ। ਬ੍ਰਾਹਮਣ ਕਹਿੰਦਾ ਮੈਂ ਤਾਂ ਦੇ ਨਹੀਂ ਸਕਦਾ। ਕਬੀਰ ਸਾਹਿਬ ਬ੍ਰਾਹਮਣ ਨੂੰ ਕਹਿੰਦੇ ਆ, ਕਬੀਰ, ਦੀਨ ਗਰੀਬੀ ਆਪਣੀ, ਮੇਰੀ ਗਰੀਬੀ ਵੀ ਆਪਣੀ ਤਾਂ ਮੇਰਾ ਦੀਨ ਵੀ ਆਪਣਾ।
ਜੇ ਬ੍ਰਾਹਮਣ ਤੂੰ ਇਹਦੀ ਗਰੀਬੀ ਕੱਟਣ ਨੂੰ ਤਿਆਰ ਆ? ਸਵਾਲ ਕਰ ਦਿੱਤਾ ਬ੍ਰਾਹਮਣ ਨੂੰ ਕਬੀਰ ਸਾਹਿਬ ਨੇ, ਮੇਰੇ ਸਾਹਮਣੇ ਇਹਨੂੰ ਕੀ ਕਰ, ਇਹਦੇ ਘਰ ਲਿਆ ਕੇ ਮਾਇਆ ਸੱਟ, ਇਹਦੇ ਘਰ ਲਿਆ ਕੇ ਹਰ ਇੱਕ ਚੀਜ਼ ਦੇ ਇਹਨੂੰ, ਜੋ ਇਹਨੂੰ ਚਾਹੀਦੀ ਆ, ਹਰ ਇੱਕ ਚੀਜ਼ ਦੇ, ਫੇਰ ਮੈਂ ਤੈਨੂੰ ਦੱਸਦਾ ਵੀ ਜੋ ਤੂੰ ਕਹੂੰਗਾ ਫੇਰ ਮੰਨੂਗਾ ਇਹ। ਬ੍ਰਾਹਮਣ ਕਹਿੰਦਾ, ਮੈਂ ਤਾਂ ਦੇ ਨਹੀਂ ਸਕਦਾ। ਤਾਂ ਕਬੀਰ ਸਾਹਿਬ ਕਹਿੰਦੇ, ਕਬੀਰ ਦੀਨ ਗਰੀਬੀ, ਦੀਨ ਮੇਰੀ ਅੰਦਰ ਆਤਮਾ, ਮੇਰਾ ਦੀਨ, ਮੇਰਾ ਈਮਾਨ, ਮੇਰਾ ਧਰਮ ਮੇਰੇ ਅੰਦਰ। ਕਬੀਰ ਦੀਨ ਗਰੀਬੀ ਆਪਣੀ ਕਰਤਾ ਦਿਸੇ ਸੋ ਲੋਏ। ਜੇ ਤੂੰ ਇਸ ਗਰੀਬ ਨੂੰ ਆਪਣੇ ਬਰਾਬਰ ਨਹੀਂ ਕਰ ਸਕਦਾ, ਤਾਂ ਬੇਸ਼ਰਮਾ ਤੂੰ ਇਹਨੂੰ ਆਪਣਾ ਧਰਮ ਕਿਉਂ ਥੋਪਦਾ ਤੇ? ਕਬੀਰ ਸਾਹਿਬ ਸਵਾਲ ਕਰ ਆਪਣਾ ਬ੍ਰਾਹਮਣ ਨੂੰ, ਪੰਡਤ ਨੂੰ, ਪੁਜਾਰੀ ਨੂੰ, ਜਿਹੜਾ ਨੀਤੀਆਂ ਘੜਦਾ ਸੀ, ਉਹਨੂੰ ਸਵਾਲ ਕਰ ਰਹੇ ਆ ਬਈ ਜੇ ਤੂੰ ਇਹਨੂੰ ਗਰੀਬ ਨੂੰ ਆਪਣੇ ਬਰਾਬਰ ਨਹੀਂ ਕਰ ਸਕਦਾ, ਤੂੰ ਇਹਨੂੰ ਆਪਣਾ ਭਰਾ ਨਹੀਂ ਬਣਾ ਸਕਦਾ, ਜੇ ਇਹਨੂੰ ਤੂੰ ਆਪਣੇ, ਕਹਿਣ ਦਾ ਮਤਲਬ ਇਹਨੂੰ ਕੁਛ ਨਹੀਂ ਬਣਾ ਸਕਦਾ, ਤਾਂ ਤੂੰ ਇੱਥੇ ਧਰਮ ਕਿੱਦਾਂ ਥੋਪ ਸਕਦਾ?